ਤੇ ਕਈ ਦਿਨਾਂ ਤੋਂ ਜਿੱਥੇ ਸੋਧ ਸਿੰਘ, ਜਿਹੜਾ ਕਿ ਗੱਤਕਾ ਅਧਿਆਪਕ ਅਤੇ ਗੁਰੂ ਨਾਨਕ ਨਾਮ ਜਹਾਜ਼, ਜੋ ਤਰਸੇਮ ਜੱਸੜ ਦੀ ਮੂਵੀ ਹੁਣੇ-ਹੁਣੇ ਆਈ ਹੈ, ਉਸ ਦੇ ਵਿੱਚ ਜਿੱਥੇ ਸੋਧ ਸਿੰਘ ਦੇ ਵੱਲੋਂ ਅਦਾਕਾਰੀ ਕੀਤੀ ਗਈ ਸੀ, ਉਸ ਤੇ ਕਤਲ ਦੀ ਗੁੱਥੀ ਪੁਲਿਸ ਦੇ ਵੱਲੋਂ ਸੁਲਝਾਉਣ ਦਾ ਦਾਅਵਾ ਕੀਤਾ ਜਾ ਰਿਹਾ ਆ। ਇੱਕ ਪਾਸੇ ਜਿੱਥੇ 30 ਸਾਲਾਂ ਦਾ ਸੋਧ ਸਿੰਘ ਦੇ ਜਦੋਂ ਇਸ ਦੀ ਗੁੰਮਸ਼ੁਦਗੀ ਦੀ ਖਬਰ ਸਾਹਮਣੇ ਆਉਂਦੀ ਹੈ ਤਾਂ ਪਰਿਵਾਰ ਦਾ ਜਿੱਥੇ ਰੋ ਰੋ ਕੇ ਬੁਰਾ ਹਾਲ ਸੀ, ਤਾਂ ਅਜਿਹੇ ਦੇ ਵਿੱਚ ਜਦੋਂ ਇਸ ਪੂਰੇ ਮਾਮਲੇ ਤੇ ਪੁਲਿਸ ਦੇ ਵੱਲੋਂ ਹੁਣ ਦਾਅਵਾ ਕੀਤਾ ਜਾ ਰਿਹਾ ਹੈ। ਜ਼ਿਕਰ ਖਾਸ ਹੈ ਕਿ ਬਤੌਰ ਗੱਤਕਾ ਅਧਿਆਪਕ ਸੇਵਾ ਨਿਭਾ ਰਹੇ 30 ਸਾਲ ਦੇ ਗੁਰਸਿੱਖ ਨੌਜਵਾਨ ਸੋਧ ਸਿੰਘ ਦੀ ਥਾਣਾ ਫੱਤੂ ਢੀਂਗਾ ਅਧੀਨ ਕਪੂਰਥਲਾ ਤੋਂ ਸੁਲਤਾਨਪੁਰ ਲੋਧੀ ਮੁੱਖ ਮਾਰਗ ਉੱਤੇ ਮੰਡੀ ਮੁੰਡੀ ਮੋੜ ਦੇ ਨਜ਼ਦੀਕ ਬੀਤੇ ਦਿਨੀ ਕਤਲ ਦੀ ਖਬਰ ਸਾਹਮਣੇ ਆਈ ਸੀ, ਜਿਸ ਦੇ ਵਿੱਚ ਲਾਸ਼ ਪੈਟਰੋਲ ਪੰਪ ਦੇ ਨੇੜੇ ਮਿੱਟੀ ਦੇ ਵਿੱਚ ਨੱਪੀ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਜਾਂਦੀ ਹੈ। ਅਜਿਹੇ ਦੇ ਵਿੱਚ ਇਸ ਪੂਰੇ ਮਾਮਲੇ ਨੂੰ ਲੈ ਕੇ ਗੌਰਵ ਤੁਰਾ, ਐਸਐਸਪੀ ਕਪੂਰਥਲਾ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ, ਮੁੱਖ ਅਫਸਰ ਥਾਣਾ ਫੱਤੂ ਢੀਂਗਾ ਸੋਨਮਦੀਪ ਕੌਰ ਨੂੰ ਮਿਤੀ 14/5/2025 ਨੂੰ ਇਤਲਾਹ ਮਿਲਦੀ ਹੈ ਕਿ ਮਾਝਾ ਪੈਟਰੋਲ ਪੰਪ ਨੇੜੇ ਸੜਕ ਕਿਨਾਰੇ ਝਾੜੀਆਂ ਦੇ ਵਿੱਚ ਕੋਈ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲਦੀ ਹੈ, ਜਿਸ ਤੇ ਤੁਰੰਤ ਐਕਸ਼ਨ ਲੈਂਦਿਆਂ ਜਿੱਥੇ ਲਾਸ਼ ਦੀ ਸ਼ਨਾਖਤ ਕੀਤੀ ਜਾਂਦੀ ਹੈ, ਪਰਿਵਾਰ ਵਾਲਿਆਂ ਨੂੰ ਸੰਪਰਕ ਕੀਤਾ ਜਾਂਦਾ ਹੈ, ਤਾਂ ਅਜਿਹੇ ਦੇ ਵਿੱਚ ਪੁਲਿਸ ਨੇ ਇਸ ਮੁਕੱਦਮੇ ਨੂੰ ਲੈ ਕੇ ਸੰਵੇਦਨਸ਼ੀਲ ਧਿਆਨ ਦੇ ਵਿੱਚ ਰੱਖਦਿਆਂ ਤੁਰੰਤ ਵਿਸ਼ੇਸ਼ ਟੀਮਾਂ ਦਾ ਗਠਨ ਕੀਤਾ ਅਤੇ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਖੰਗਾਲੇ ਗਏ। ਜਾਣਕਾਰੀ ਮਿਲਣ ਤੋਂ ਬਾਅਦ 12 ਘੰਟਿਆਂ ਅੰਦਰ ਕਪੂਰਥਲਾ ਪੁਲਿਸ ਨੇ ਮਾਮਲੇ ਦੇ ਵਿੱਚ ਮਾਸਟਰਮਾਈਂਡ ਜਗਮੋਹਨ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਭੁਲੱਥਾਣਾ ਨੂੰ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਗੱਲ ਸਾਹਮਣੇ ਆਈ ਹੈ ਕਿ ਮ੍ਰਿਤਕ ਸੋਧ ਸਿੰਘ ਦੀ ਕਿਸੇ ਲੜਕੀ ਦੇ ਨਾਲ ਦੋਸਤੀ ਸੀ, ਜਿਸ ਉੱਤੇ ਜਗਮੋਹਨ ਸਿੰਘ ਨੂੰ ਇਤਰਾਜ਼ ਸੀ। ਮੁਲਜ਼ਮ ਨੇ ਇਸ ਬਾਰੇ ਆਪਣੇ ਜੀਜੇ ਨਾਲ ਗੱਲ ਕੀਤੀ। ਇਸ ਤੋਂ ਬਾਅਦ ਜੀਜੇ ਅਤੇ ਸਾਲੇ ਨੇ ਮਿਲ ਕੇ ਉਸ ਨੂੰ ਅਗਵਾ ਕੀਤਾ ਅਤੇ ਕਤਲ ਕਰਨ ਦੀ ਪਲਾਨਿੰਗ ਕੀਤੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇਸ ਕਤਲ ਦੀ ਗੁੱਥੀ ਨੂੰ ਸੁਲਝਾਉਣ ਦਾ ਦਾਅਵਾ ਕਰ ਦਿੱਤਾ ਗਿਆ ਆ।